ਦਿੱਲੀ 'ਚ ਪ੍ਰਧਾਨ ਮੰਤਰੀ ਮੋਦੀ ਨੇ ਕੀਤੀ ਹਾਈ ਲੈਵਲ ਮੀਟਿੰਗ, ਤਿੰਨੇ ਫੌਜ ਮੁਖੀਆਂ, ਆਈਬੀ ਅਤੇ ਰਾਅ ਚੀਫ ਨਾਲ ਕੀਤੀ ਬੈਠਕ। ਸੀਡੀਐਸ ਅਨਿਲ ਚੌਹਾਨ ਤੇ ਰੱਖਿਆ ਮੰਤਰੀ ਰਾਜਨਾਥ ਸਿੰਘ ਵੀ ਰਹੇ ਮੌਜੂਦ। ਭਾਰਤ ਦੇ ਹਮਲੇ 'ਚ ਜੈਸ਼ ਤੇ ਲਸ਼ਕਰ ਦੇ ਟੌਪ 5 ਅੱਤਵਾਦੀ ਢੇਰ। ਕੰਧਾਰ ਕਾਂਡ ਦਾ ਅੱਤਵਾਦੀ ਯੂਸਫ ਅਜ਼ਹਰ ਮਾਰਿਆ ਗਿਆ। ਲਸ਼ਕਰ ਇੰਚਾਰਜ ਅੱਬੂ ਜੁੰਦਾਲ ਵੀ ਕਬਰ 'ਚ ਦਫਨ। ਭਾਰਤੀ ਫੌਜ ਨੇ ਨਕਾਰੇ ਪਾਕਿਸਤਾਨ ਦੇ ਦਾਅਵੇ, ਪ੍ਰੈਸ ਬਰੀਫਿੰਗ 'ਚ ਦਿਖਾਏ ਸਬੂਤ, ਕਿਹਾ S-400 ਤੇ ਬ੍ਰਹਮੋਸ ਬੇਸ ਉਡਾਉਣ ਦਾ ਦਾਅਵਾ ਝੂਠਾ, ਏਅਰ ਬੇਸ ਪੂਰੀ ਤਰ੍ਹਾਂ ਸੁਰੱਖਿਅਤ। ਡਰੋਨ ਹਮਲੇ ਨਾਕਾਮ ਕਰ ਭਾਰਤ ਨੇ ਪਾਕਿਸਤਾਨ 'ਚ ਮਚਾਈ ਤਬਾਹੀ, 6 ਪਾਕਿਸਤਾਨੀ ਏਅਰਬੇਸ ਕੀਤੇ ਤਬਾਹ, ਸਿਆਲਕੋਟ 'ਚ ਅੱਤਵਾਦੀ ਲਾਂਚ ਪੈਡ ਨਸ਼ਟ। ਰਾਤ ਭਰ ਚੱਲੀ ਜੰਗ ਤੇ ਵਿਦੇਸ਼ ਮੰਤਰਾਲੇ ਦਾ ਵੱਡਾ ਬਿਆਨ, ਭਾਰਤ ਦੇ ਰਿਹਾ ਮੂੰਹ ਤੋੜ ਜਵਾਬ, ਕਿਹਾ ਫੇਕ ਨੈਰੇਟਿਵ ਜ਼ਰੀਏ ਫਿਰਕੂ ਤਣਾਅ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਪਾਕਿਸਤਾਨ। ਵਾਰ ਵਿਚਾਲੇ ਮੁੱਖ ਮੰਤਰੀ ਮਾਨ ਦੀ ਲੋਕਾਂ ਨੂੰ ਅਪੀਲ, ਕਿਹਾ ਧਮਾਕਾ ਹੋਣ ਤੇ ਤੁਰੰਤ ਪੁਲਿਸ ਜਾਂ ਫੌਜ ਨੂੰ ਦਿਓ ਸੂਚਨਾ, ਖੁਦ ਜਾ ਕੇ ਆਪਣੀ ਜਾਨ ਖਤਰੇ 'ਚ ਨਾ ਪਾਓ। ਚੰਡੀਗੜ੍ਹ 'ਚ ਨੌਜਵਾਨਾਂ 'ਚ ਦਿਖਿਆ ਦੇਸ਼ ਭਗਤੀ ਦਾ ਜਨੂੰਨ, ਸਿਵਲ ਡਿਫੈਂਸ ਵਾਰੀਅਰ ਬਣਨ ਲਈ ਵੱਡੀ ਗਿਣਤੀ 'ਚ ਜੁਟੇ ਲੋਕ, ਭਾਰਤ ਮਾਤਾ ਦੀ ਜੈ ਦੇ ਲਾਏ ਨਾਅਰੇ। ਪੰਜਾਬ 'ਚ ਰਿਹਾਇਸ਼ੀ ਇਲਾਕਿਆਂ ਨੂੰ ਨਿਸ਼ਾਨਾ ਬਣਾ ਰਿਹਾ ਪਾਕਿਸਤਾਨ। ਫਿਰੋਜ਼ਪੁਰ ਦੇ ਪਿੰਡ ਖਾਈ ਖੇਮੇ ਦੇ ਇੱਕ ਘਰ ਤੇ ਡਿੱਗਿਆ ਡਰੋਨ, ਪਰਿਵਾਰ ਦੇ 3 ਮੈਂਬਰ ਝੁਲਸੇ। ਜਲੰਧਰ 'ਚ ਵੀ ਇੱਕ ਬੱਚੇ ਸਣੇ 2 ਜ਼ਖਮੀ। ਪਠਾਨਕੋਟ 'ਚ ਏਅਰਬੇਸ ਇਲਾਕੇ 'ਚ ਥੋੜ੍ਹੀ ਥੋੜ੍ਹੀ ਦੇਰ ਬਾਅਦ ਵੱਜ ਰਹੇ ਸਾਇਰਨ, ਰੁਕ ਰੁਕ ਕੇ ਆ ਰਹੀਆਂ ਧਮਾਕਿਆਂ ਦੀਆਂ ਆਵਾਜ਼ਾਂ, ਬਾਜ਼ਾਰ ਕੀਤੇ ਗਏ ਬੰਦ। ਫਰੀਦਕੋਟ ਅਤੇ ਫਿਰੋਜ਼ਪੁਰ 'ਚ ਫਿਰ ਵੱਜੇ ਏਅਰ ਰੇਡ ਸਾਇਰਨ, ਲੋਕਾਂ ਨੂੰ ਘਰਾਂ 'ਚ ਹੀ ਰਹਿਣ ਦੀ ਤਾਕੀਦ। ਲੁਧਿਆਣਾ 'ਚ ਪ੍ਰਸ਼ਾਸਨ ਵੱਲੋਂ ਰੈੱਡ ਅਲਰਟ ਜਾਰੀ। ਹਰਿਆਣਾ 'ਚ ਅੱਜ ਫਿਰ ਤੋਂ ਬਲੈਕਆਊਟ, ਹਿਸਾਰ ਤੇ ਯਮੁਨਾ ਨਗਰ 'ਚ 8 ਵਜੇ ਹੋਵੇਗਾ ਘੁੱਪ ਹਨੇਰਾ। ਅੰਬਾਲਾ ਤੇ ਪੰਚਕੂਲਾ 'ਚ ਵੀ ਬਿਜਲੀ ਬੰਦ ਰੱਖਣ ਦੇ ਆਦੇਸ਼। ਸ੍ਰੀਨਗਰ 'ਚ ਸੁਣਾਈ ਦਿੱਤੀ ਧਮਾਕੇ ਦੀ ਆਵਾਜ਼, ਡਲ ਝੀਲ ਨੇੜੇ ਹੋਏ 2 ਬਲਾਸਟ। ਜੰਮੂ ਸ਼ਹਿਰ 'ਚ ਵੀ ਵੱਜਿਆ ਅਲਰਟ ਦਾ ਸਾਇਰਨ। ਬਾਰਡਰ ਨਾਲ ਲੱਗਦੇ ਪਿੰਡ ਹੋਣ ਲੱਗੇ ਖਾਲੀ, ਘਰਾਂ ਤੋਂ ਸਮਾਨ ਚੁੱਕ ਕੇ ਸੁਰੱਖਿਅਤ ਥਾਵਾਂ ਤੇ ਸ਼ਿਫਟ ਹੋ ਰਹੇ ਲੋਕ। ਫਿਰੋਜ਼ਪੁਰ ਤੇ ਫਾਜ਼ਿਲਕਾ ਤੋਂ ਤਸਵੀਰਾਂ ਆਈਆਂ ਸਾਹਮਣੇ। News18 Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੇ ਨਾਲ। ਭਾਰਤ ਸਰਕਾਰ ਦੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ, ਅੱਤਵਾਦ ਖਿਲਾਫ ਜੰਗ ਤੇ ਭਾਰਤ ਦੇ ਵੱਲੋਂ ਵੱਡਾ ਫੈਸਲਾ ਕਰ ਲਿਆ ਗਿਆ। ਭਾਰਤ ਖਿਲਾਫ ਅੱਤਵਾਦੀ ਹਮਲਾ ਜੰਗ ਮੰਨਿਆ ਜਾਵੇਗਾ। ਦੱਸ ਦਈਏ ਕਿ ਅੱਤਵਾਦ ਖਿਲਾਫ ਉਸੇ ਭਾਸ਼ਾ 'ਚ ਜਵਾਬ ਦਿੱਤਾ ਜਾਵੇਗਾ, ਇਹ ਵੀ ਕਹਿ ਦਿੱਤਾ ਗਿਆ ਹੈ ਭਾਰਤ ਸਰਕਾਰ ਦੇ ਵੱਲੋਂ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੱਤਵਾਦ ਖਿਲਾਫ ਜੰਗ ਤੇ ਭਾਰਤ ਦੇ ਵੱਲੋਂ ਵੱਡਾ ਫੈਸਲਾ ਕਰ ਲਿਆ ਗਿਆ ਹੈ। ਭਾਰਤ ਖਿਲਾਫ ਅੱਤਵਾਦੀ ਹਮਲੇ ਨੂੰ ਜੰਗ ਮੰਨਿਆ ਜਾਵੇਗਾ ਤੇ ਅੱਤਵਾਦੀ ਦੇ ਖਿਲਾਫ ਅਤੇ ਅੱਤਵਾਦ ਦੇ ਖਿਲਾਫ ਉਸੇ ਭਾਸ਼ਾ ਦੇ ਵਿੱਚ ਜਵਾਬ ਦਿੱਤਾ ਜਾਵੇਗਾ। ਜਿਸ ਢੰਗ ਦੇ ਨਾਲ operation sindoor ਜਾਰੀ ਹੈ, ਜਿਸ ਤੋਂ ਬਾਅਦ ਕੇਂਦਰ ਸਰਕਾਰ ਸਖਤ ਨਜ਼ਰ ਆ ਰਹੀ ਹੈ ਤੇ ਭਾਰਤ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲੈ ਲਿਆ ਗਿਆ ਹੈ ਕਿ ਅੱਤਵਾਦ ਖਿਲਾਫ ਜੰਗ ਨੂੰ ਲੈ ਕੇ ਇਹ ਫੈਸਲਾ ਲਿਆ ਗਿਆ ਹੈ। ਕਿਹਾ ਗਿਆ ਹੈ ਕਿ ਜੇਕਰ ਕੋਈ ਅੱਤਵਾਦੀ ਹਮਲਾ ਹੁੰਦਾ ਹੈ ਭਾਰਤ ਦੇ ਖਿਲਾਫ ਤਾਂ ਉਸ ਨੂੰ ਜੰਗ ਹੀ ਮੰਨਿਆ ਜਾਵੇਗਾ ਤੇ ਅੱਤਵਾਦ ਤੇ ਅੱਤਵਾਦੀਆਂ ਨੂੰ ਉਸੇ ਦੀ ਭਾਸ਼ਾ ਦੇ ਵਿੱਚ ਜਵਾਬ ਦਿੱਤਾ ਜਾਵੇਗਾ। ਦੱਸ ਦਈਏ ਕਿ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ, 26 ਲੋਕਾਂ ਨੂੰ ਮਾਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਭਾਰਤ ਦੇ ਵੱਲੋਂ ਜਵਾਬ ਵੀ ਦਿੱਤਾ ਜਾ ਰਿਹਾ ਅੱਤਵਾਦੀਆਂ ਨੂੰ। ਤੇ ਹੁਣ ਇਹ ਵੀ ਮੰਨ ਲਿਆ ਗਿਆ ਹੈ ਕਿ ਜੇਕਰ ਕੋਈ ਅੱਤਵਾਦੀ ਹਮਲਾ ਹੋਵੇਗਾ ਭਾਰਤ ਦੇ ਖਿਲਾਫ ਤਾਂ ਉਸ ਨੂੰ ਜੰਗ ਹੀ ਮੰਨਿਆ ਜਾਵੇਗਾ ਤੇ ਭਾਰਤ ਉਸੇ ਦੀ ਭਾਸ਼ਾ ਦੇ ਵਿੱਚ ਜਵਾਬ ਦੇਵੇਗਾ। ਵੱਡਾ ਸਖਤ ਫੈਸਲਾ ਇਸ ਨੂੰ ਕਿਹਾ ਜਾ ਸਕਦਾ ਹੈ, ਕਿਉਂਕਿ ਜਿਸ ਢੰਗ ਦੇ ਨਾਲ ਭਾਰਤ ਦੇ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇਹ ਇਸ ਵਾਰ ਤੇਵਰ ਦਿਖਾਏ ਗਏ ਨੇ, ਇਸ ਵਾਰ ਸਖਤੀ ਦਿਖਾਈ ਗਈ ਹੈ, ਉਸ ਤੋਂ ਸਾਫ਼ ਹੈ ਕਿ ਭਾਰਤ ਹੁਣ ਅੱਤਵਾਦੀਆਂ ਨੂੰ ਤੇ ਦੇਸ਼ ਦੇ ਖਿਲਾਫ ਤਾਕਤਾਂ ਨੂੰ ਬਖਸ਼ਣ ਦੇ ਮੂਡ ਦੇ ਵਿੱਚ ਨਹੀਂ ਹੈ ਤੇ ਇਸੇ ਕਰਕੇ operation sindoor ਦੇ ਵਿੱਚ ਵੀ ਲਗਾਤਾਰ ਸਖਤੀ ਕੀਤੀ ਜਾ ਰਹੀ ਹੈ, ਲਗਾਤਾਰ ਐਕਸ਼ਨ ਲਿਆ ਜਾ ਰਿਹਾ ਹੈ ਤੇ operation sindoor ਜਾਰੀ ਹੈ। ਤੇ ਇਸੇ ਦੇ ਵਿਚਾਲੇ ਇਹ ਵੀ ਕਹਿ ਦਿੱਤਾ ਗਿਆ ਹੈ ਕਿ ਜੇ ਕੋਈ ਭਾਰਤ ਖਿਲਾਫ ਅੱਤਵਾਦੀ ਹਮਲਾ ਹੋਵੇਗਾ ਤਾਂ ਉਸ ਨੂੰ ਜੰਗ ਮੰਨਿਆ ਜਾਵੇਗਾ। ਤਾਂ ਦੱਸ ਦਈਏ ਕਿ operation sindoor ਜਾਰੀ ਹੈ ਤੇ ਅੱਤਵਾਦੀਆਂ ਦੇ 9 ਟਿਕਾਣਿਆਂ ਤੇ ਹਮਲਾ ਕੀਤਾ ਗਿਆ ਸੀ, ਅੱਤਵਾਦੀਆਂ ਦੇ ਹੈੱਡਕੁਆਰਟਰਸ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਤੇ ਜਿਸ ਢੰਗ ਦੇ ਨਾਲ ਹੁਣ ਵੱਡੀ ਖਬਰ ਆ ਰਹੀ ਹੈ ਕਿ ਅੱਤਵਾਦ ਖਿਲਾਫ ਉਸੇ ਦੀ ਭਾਸ਼ਾ 'ਚ ਜਵਾਬ ਦਿੱਤਾ ਜਾਵੇਗਾ ਤੇ ਅੱਤਵਾਦੀ ਹਮਲੇ ਨੂੰ ਜੰਗ ਮੰਨਿਆ ਜਾਵੇਗਾ। ਨੀਰਜ ਕੁਮਾਰ, ਮੇਰੇ ਸਹਿਯੋਗੀ ਨੀਰਜ ਸਿੰਘ ਇਸ ਵੇਲੇ ਜੁੜੇ ਹੋਏ ਨੇ ਹੋਰ ਜ਼ਿਆਦਾ ਜਾਣਕਾਰੀ ਦੇ ਨਾਲ। ਨੀਰਜ, ਕੀ ਅਪਡੇਟ? ਕਿਉਂਕਿ ਇਹ ਕਿਹਾ ਜਾ ਰਿਹਾ ਹੈ ਭਾਰਤ ਸਰਕਾਰ ਦੇ ਵੱਲੋਂ ਇਹ ਫੈਸਲਾ ਲੈ ਲਿਆ ਗਿਆ ਹੈ ਕਿ ਅੱਤਵਾਦ ਨੂੰ ਉਸੇ ਭਾਸ਼ਾ 'ਚ ਜਵਾਬ ਦਿੱਤਾ ਜਾਵੇਗਾ ਤੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਜੇ ਕੋਈ ਅੱਤਵਾਦੀ ਗਤੀਵਿਧੀ ਹੁੰਦੀ ਹੈ, ਅੱਤਵਾਦੀ ਹਮਲਾ ਹੁੰਦਾ, ਉਸ ਨੂੰ ਜੰਗ ਸਮਝਿਆ ਜਾਵੇਗਾ।
Punjab पे आपको बता दूं कि भारत सरकार ने ये फैसला किया, जो सूत्रों से हमें जानकारी मिली है कि कोई भी फ्यूचर आतंकी हमला भारत के खिलाफ किया जाता तो उसे भारत के खिलाफ युद्ध माना जाएगा। देखिए, एक्सप्लेन नहीं किया गया, लेकिन एक बात साफ है, हम News18 Punjab के दर्शकों को बता दें कि इसका मतलब यह हुआ कि अगर पाकिस्तान की तरफ से कोई आतंकी घटना होती है, भले ही किसी देश का नाम न लिया गया हो, लेकिन सीमा पार आतंकवाद पाकिस्तान की तरफ से ही भारत में होता है, तो मौजूदा वक्त में भारत सरकार ने यह बड़ा संदेश दे दिया है कि अगर फ्यूचर टेररिस्ट गतिविधि सरकार भारत के खिलाफ होता है तो उसे एक्ट ऑफ वॉर माना जाएगा, यानी वो एक्ट ऑफ टेरर का जवाब भारत एक युद्ध की तरह देगा और युद्ध माना जाएगा।
ਜੀ ਜੀ
ये भारत सरकार ने फैसला किया है। अब देखना होगा कि भारत और पाकिस्तान के बीच जो मौजूदा कॉन्फ्लिक्ट है, संघर्ष है, जो कि युद्ध की शक्ल लेने की तरफ जा रहा है, उसमें क्या कमी होती है, क्योंकि अमेरिका ने भी कोशिश की है कि भारत और पाकिस्तान जल्द से जल्द जो है डी एस्केलेट करे मामले को।
ਜੀ
तो ऐसे में ये बयान अपने आप में खास रखता है कि अगर फ्यूचर में कोई आतंकी हमला भारत के खिलाफ होता है तो उसे युद्ध माना जाएगा। लेकिन मुझे लगता है कि News18 Punjab पे हम बात करें, मुझे लगता है कि ये डी एस्केलेशन होगा, यानी बढ़ेगा नहीं। भारत और पाकिस्तान के बीच जो मौजूदा संघर्ष है वो एक दो दिन कुछ और हो, 3-4 दिन हो, लेकिन एक बड़े युद्ध की शक्ल लेगा, इस बात की गुंजाइश कम लगती है।
ਜੀ ਬਿਲਕੁਲ ਨੀਰਜ, ਜਿਸ ਢੰਗ ਦੇ ਨਾਲ ਇਹ ਵੱਡਾ ਜੋ ਫੈਸਲਾ ਹੈ ਜਾਂ ਨਿਕਲ ਕੇ ਸਾਹਮਣੇ ਆ ਰਹੀ ਹੈ ਜਾਣਕਾਰੀ, ਉਸ ਦੇ ਮੁਤਾਬਕ ਤਾਂ ਇਹ ਹੈ ਕਿ ਹੁਣ ਕੋਈ ਵੀ ਅੱਤਵਾਦੀ ਕੋਈ ਵੀ ਅੱਤਵਾਦੀ ਗਤੀਵਿਧੀ ਕਰੇਗਾ, ਉਹ ਬਖਸ਼ਿਆ ਨਹੀਂ ਜਾਵੇਗਾ। ਜਿਵੇਂ ਹੁਣ ਜਵਾਬ ਦਿੱਤਾ ਜਾ ਰਿਹਾ ਹੈ, operation sindoor ਦੇ ਜ਼ਰੀਏ ਜਵਾਬ ਦਿੱਤਾ ਗਿਆ ਹੈ, ਭਵਿੱਖ ਦੇ ਵਿੱਚ ਵੀ ਇਹੀ ਕਿਹਾ ਗਿਆ ਹੈ ਕਿ ਉਸੇ ਤਰ੍ਹਾਂ ਜਵਾਬ ਮਿਲੇਗਾ ਤੇ ਇਸ ਨੂੰ ਯੁੱਧ, ਐਕਟ ਆਫ ਵਾਰ ਸਮਝਿਆ ਜਾਵੇਗਾ ਕਿ ਜੇ ਕੋਈ ਦੇਸ਼ ਦੇ ਖਿਲਾਫ ਇਸ ਤਰ੍ਹਾਂ ਦਾ ਹਮਲਾ ਕਰਦਾ ਹੈ।
देखिए, अगर कोई देश आपके खिलाफ कोई आतंकी हमला करता है तो वो बहुत ऑर्गेनाइज तरीके से, प्लान तरीके से करता है। और एक्ट, जहां तक बात है एक्ट ऑफ टेरर, यानी कोई आतंकी हमला भारत के खिलाफ होता है तो ऐसे में जब कोई देश की भूमिका होती है तो वो आतंकी हमला बड़ा ही होगा।
ਜੀ
जैसे कि आप पठानकोट हुआ, जैसे कि पहलगाम हुआ, जैसे कि मुंबई हमला जो कि बहुत बड़ा हमला था।
ਜੀ
आप दिल्ली में आप देखते थे एक वक्त में जो सीरियल बम धमाके होते थे, तो ये तमाम ऐसे हमले हैं जिसे एक्ट ऑफ टेरर माना जाएगा अगर उसमें किसी दूसरे देश की भूमिका हो।
ਜੀ ਜੀ ਤਾਂ ਬਹੁਤ ਧੰਨਵਾਦ ਧੀਰਜ ਕੁਮਾਰ, ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤੇ ਐਕਟ ਆਫ ਵਾਰ ਮੰਨਿਆ ਜਾਵੇਗਾ ਤੇ ਅੱਤਵਾਦ ਨੂੰ ਉਸੇ ਭਾਸ਼ਾ ਦੇ ਵਿੱਚ ਜਵਾਬ ਦਿੱਤਾ ਜਾਵੇਗਾ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਹੈ, ਭਾਰਤ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ। ਤਾਂ ਭਾਰਤ ਪਾਕਿਸਤਾਨ ਦੇ ਤਣਾਅ ਵਿਚਾਲੇ ਦੇਸ਼ ਦੇ ਕਈ ਏਅਰਪੋਰਟ ਬੰਦ ਕਰ ਦਿੱਤੇ ਗਏ ਨੇ। ਇਸੇ ਦੇ ਵਿਚਾਲੇ ਭਾਰਤੀ ਰੇਲਵੇ ਨੇ ਦੇਸ਼ ਦੇ ਬਾਰਡਰ ਦੇ ਸੂਬਿਆਂ 'ਚ ਫਸੇ ਯਾਤਰੀਆਂ ਲਈ ਵਿਸ਼ੇਸ਼ ਟ੍ਰੇਨਾਂ ਚਲਾਉਣ ਦਾ ਵੀ ਫੈਸਲਾ ਕੀਤਾ ਹੈ। News18 ਦੀ ਟੀਮ ਦੇ ਵੱਲੋਂ ਰੇਲਵੇ ਮੰਤਰਾਲੇ ਦੇ ਅਧਿਕਾਰੀ ਦਲੀਪ ਕੁਮਾਰ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਹੈ।
भारत और पाकिस्तान के बीच में जिस तरह से तनाव की स्थिति है, इसका अच्छा खासा असर कई एयरपोर्ट पे पड़ा है। एयरपोर्ट बंद हो चुका है, जिसके बाद अब कई ऐसे इलाके जो खास तौर पर जो बॉर्डर स्टेट हैं वहां पर विशेष ट्रेनें चलाई जा रही हैं। ट्रेनों का परिचालन किस तरह से होगा, इस मामले को समझते हैं। हमारे साथ में रेल के वरिष्ठ अधिकारी दिलीप जी हमारे साथ में हैं। सर, मैं समझना चाहूँगा कि किस तरह से और कहाँ कहाँ स्पेशल ट्रेनें चलाई जा रही हैं।
सीमावर्ती क्षेत्र में जब एयरपोर्ट बंद हुए हैं तो रेलवे स्टेशनों पर थोड़ा सा दबाव बढ़ा है और उसके मद्देनज़र हम लोगों ने कई विशेष गाड़ियों के परिचालन का फैसला लिया है। कल भी हम लोगों ने 6 विशेष गाड़ियों का परिचालन जम्मू, उधमपुर और फिरोजपुर जैसे जगहों से किया था और आज भी हम लोगों ने 6 गाड़ियों के परिचालन का फैसला लिया है। हम लोग आज अमृतसर से छपरा के लिए, बनिहाल से बड़गांव के लिए, चंडीगढ़ से लखनऊ के लिए, फिरोजपुर से पटना के लिए, उधमपुर से नई दिल्ली और जम्मू से नई दिल्ली के लिए विशेष गाड़ियों का प्रबंध किए हैं और इसमें से 3 गाड़ियां चलाई जा चुकी हैं, 3 और गाड़ियां चलेगी। नियमित गाड़ियां भी चल रही है। साथ ही हम जिला प्रशासन के साथ और जो लोकल एडमिनिस्ट्रेशन है उसके साथ भी क्लोज कोऑर्डिनेशन में है। ब्लैकआउट के समय गाड़ियों का परिचालन कुछ समय के लिए स्थगित करते हैं और जब ब्लैकआउट की समाप्ति हो जाती है उसके बाद फिर गाड़ियों का परिचालन प्रारंभ कर रहे हैं।
तो जैसे कि सर, एक इस लाइन को मैं बढ़ाना चाहूँगा, बहुत सारे ऐसे बॉर्डर स्टेट्स, खासकर पंजाब वाला जो एरिया है, तो वहाँ पर अगर ब्लैकआउट वाली स्थिति होती है तो रात में किस तरह से ट्रेन कम या क्या करना होता है?
यदि स्थानीय जिला प्रशासन और जो बाकी जो ऑथराइज्ड पीपल हैं इस मामले में, यदि वो लंबी समय के लिए ब्लैकआउट की घोषणा करते हैं तो वैसे केस में ब्लैकआउट पीरियड में हम लोग गाड़ियों का परिचालन रोक देते हैं और उसके बाद फिर जब ब्लैकआउट की समाप्ति हो जाती है तब फिर गाड़ियों का मूवमेंट जो है वो प्रारंभ किया जाता है।
तो निश्चित तौर पे खासकर बॉर्डर स्टेट की अगर बात करें, चाहे बात करें पंजाब की बात करें, पंजाब से सटे हुए अगर जम्मू कश्मीर की बात करें और इससे सटे हुए जो और अन्य राज्य हैं, वहाँ पर रेलवे के द्वारा विशेष ट्रेनें चलाई जा रही हैं, जिससे कि आम लोगों को कोई ज़्यादा दिक्कत ना हो सके।
ਤਾਂ ਪਾਕਿਸਤਾਨ ਦੇ ਵੱਲੋਂ ਲਗਾਤਾਰ ਹਮਲੇ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਡਰੋਨ ਅਟੈਕਸ ਕੀਤੇ ਜਾ ਰਹੇ ਨੇ ਤੇ ਇਸ ਦੇ ਨਾਲ ਸਰਹੱਦੀ ਲੋਕ ਆਪੋ ਆਪਣੇ ਪਿੰਡ ਛੱਡ ਕੇ ਸੁਰੱਖਿਅਤ ਥਾਵਾਂ ਦੇ ਵੱਲ ਮੂਵ ਕਰ ਰਹੇ ਨੇ। News18 ਦੀ ਟੀਮ ਫਾਜ਼ਿਲਕਾ ਦੇ ਸਾਦਕੀ ਬਾਰਡਰ ਤੇ ਪਹੁੰਚੀ ਹੈ, ਜਿੱਥੇ ਲੋਕਾਂ ਵੱਲੋਂ ਘਰ ਖਾਲੀ ਕੀਤੇ ਜਾ ਰਹੇ ਨੇ। ਲੋਕਾਂ ਦੇ ਚਿਹਰਿਆਂ ਤੇ ਬੇਵਸੀ ਦੇਖਣ ਨੂੰ ਮਿਲ ਰਹੀ ਹੈ। ਤਸਵੀਰਾਂ ਸਾਫ਼ ਤੌਰ ਤੇ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਆਪੋ ਆਪਣਾ ਜ਼ਰੂਰੀ ਸਮਾਨ ਲੈ ਕੇ ਲੋਕ ਸੁਰੱਖਿਅਤ ਥਾਵਾਂ ਦੇ ਵੱਲ ਜਾ ਰਹੇ ਨੇ, ਭਾਵ ਕਿ ਆਪਣੇ ਘਰ ਛੱਡਣੇ ਪੈ ਰਹੇ ਨੇ ਫਿਲਹਾਲ, ਕਿਉਂਕਿ ਇਹ ਸਰਹੱਦੀ ਇਲਾਕਾ ਇਹ ਬਿਲਕੁਲ ਬਾਰਡਰ ਦੇ ਨਾਲ ਲੱਗਦੇ ਪਿੰਡ ਨੇ ਜਿਹੜੇ ਆਪਣੇ ਹੁਣ ਜ਼ਰੂਰੀ ਸਮਾਨ, ਘਰ ਦਾ ਸਮਾਨ ਅਤੇ ਨਾਲ ਹੀ ਜੋ ਪਸ਼ੂ ਨੇ, ਮਾਲ ਡੰਗਰ ਹੈ, ਉਸ ਨੂੰ ਲੈ ਕੇ ਸੁਰੱਖਿਅਤ ਥਾਵਾਂ ਦੇ ਵੱਲ ਮੂਵ ਕਰ ਰਹੇ ਨੇ, ਪਲਾਇਨ ਕਰ ਰਹੇ ਨੇ।
ਘਰਾਂ ਦਾ ਸਮਾਨ ਲੋਕਾਂ ਨੇ ਇੱਥੇ ਚੁਕਵਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਧਾਰਮਿਕ ਪਾਕਿਸਤਾਨ ਸਰਹੱਦ ਦਾ ਸਭ ਤੋਂ ਪਹਿਲਾ ਪਿੰਡ ਇਹੀ ਹੈ ਤੇ ਇਹ ਉਹੀ ਪਿੰਡ ਹੈ ਜਿਹੜਾ 65 ਤੇ 71 ਦੀ ਜੰਗ ਵੇਲੇ ਪੂਰੀ ਤਰ੍ਹਾਂ ਉਜਾੜਿਆ ਗਿਆ ਸੀ, ਪੂਰੀ ਤਰ੍ਹਾਂ ਪਾਕਿਸਤਾਨ ਦੀ ਆਰਮੀ ਦੇ ਵੱਲੋਂ ਲੁੱਟਿਆ ਗਿਆ ਸੀ।
ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਟਰੈਕਟਰ ਟਰਾਲੀਆਂ ਦੇ ਵਿੱਚ, ਚਾਹੇ ਉਹ ਯੂਟਿਲਿਟੀ ਗੱਡੀਆਂ ਦੇ ਵਿੱਚ, ਉਹਨਾਂ ਦੇ ਵਿੱਚ ਆਪਣਾ ਸਮਾਨ ਲੈ ਕੇ ਬਾਰਡਰ ਤੋਂ ਦੂਰ ਸੁਰੱਖਿਅਤ ਥਾਵਾਂ ਦੇ ਵੱਲ ਵਧ ਰਹੇ ਨੇ।
ਇਹਨਾਂ ਲੋਕਾਂ ਨੇ ਢਾਹ ਕੇ ਇੱਥੇ ਨਵੀਂ ਜਗ੍ਹਾ ਤੇ ਆਪਣਾ ਪਿੰਡ ਵਸਾਇਆ ਸੀ, ਪਰ ਹੁਣ ਮੌਜੂਦਾ ਹਾਲਾਤ ਦੇ ਸਾਹਮਣੇ ਘਰ ਛੱਡਣੇ, ਆਪਣੇ ਪਿੰਡਾਂ ਦਾ ਉਜਾੜਾ ਇੰਨਾ ਸੌਖਾ ਨਹੀਂ।
ਤੇ ਇਹ ਕਾਰਨ ਕੀ ਹੈ? ਕਿਉਂਕਿ ਭਾਰਤ ਪਾਕਿਸਤਾਨ ਵਿਚਾਲੇ ਤਣਾਅ ਹੈ ਤੇ ਪਾਕਿਸਤਾਨ ਲਗਾਤਾਰ ਡਰੋਨ ਹਮਲੇ ਤੇ ਮਿਜ਼ਾਈਲਾਂ ਦੇ ਰਾਹੀਂ ਅਟੈਕ ਕਰਨ ਦੀ ਕੋਸ਼ਿਸ਼ ਕਰ ਰਿਹਾ। ਹਾਲਾਂਕਿ ਭਾਰਤ ਦੇ ਵੱਲੋਂ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ ਕਿ ਭਾਰਤ ਦੇ ਵੱਲੋਂ ਉਸ ਦੇ ਜੋ ਹਵਾ ਦੇ ਵਿੱਚ ਹੀ ਉਸ ਦੀਆਂ ਮਿਜ਼ਾਈਲਸ ਹੋਣ ਚਾਹੇ ਡਰੋਨ ਹੋਣ, ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ ਹੈ।
ਆਪਣੇ ਵਸਦੇ ਘਰਾਂ ਨੂੰ ਛੱਡ ਕੇ
ਏਅਰ ਡਿਫੈਂਸ ਸਿਸਟਮ ਦੇ ਨਾਲ ਭਾਰਤ ਦੇ ਵੱਲੋਂ ਉਸ ਦੇ ਸਾਰੇ ਮਨਸੂਬਿਆਂ ਤੇ ਪਾਣੀ ਫੇਰਿਆ ਜਾ ਰਿਹਾ। ਪਰ ਫਿਰ ਵੀ ਕਿਉਂਕਿ ਸਰਹੱਦੀ ਲੋਕ ਨੇ, ਮਨ ਦੇ ਵਿੱਚ ਕਿਤੇ ਨਾ ਕਿਤੇ ਹੁੰਦਾ ਹੈ ਕਿ ਬੱਚੇ ਨੇ, ਪਰਿਵਾਰ ਹੈ, ਤੇ ਇਸ ਕਰਕੇ ਉਹ ਸੁਰੱਖਿਅਤ ਥਾਵਾਂ ਦੇ ਵੱਲ ਜਾਣ ਨੂੰ ਮਜਬੂਰ ਨੇ।
ਫਾਜ਼ਿਲਕਾ ਬਾਰਡਰ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਹੁਣ ਸਨਾਟਾ ਪਸਰਨ ਲੱਗਾ। ਪਿੰਡਾਂ ਦੇ ਵਿੱਚੋਂ ਲੋਕਾਂ ਨੇ ਆਪਣਾ ਸਮਾਨ ਪੂਰੀ ਤਰ੍ਹਾਂ ਚੱਕਣਾ ਸ਼ੁਰੂ ਕਰ ਦਿੱਤਾ ਹੈ। ਅਸੀਂ ਇਸ ਵੇਲੇ ਪੱਕਾ ਚਿਸ਼ਤੀ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਪਹਿਲਾਂ ਥੋੜਾ ਬਹੁਤਾ ਸਮਾਨ ਤਾਂ ਜ਼ਰੂਰ ਲੋਕਾਂ ਨੇ ਚੱਕਿਆ ਸੀ, ਪਰ ਹੁਣ ਪੂਰੀ ਤਰ੍ਹਾਂ ਆਪਣੇ ਘਰਾਂ ਦਾ ਸਮਾਨ ਲੋਕਾਂ ਨੇ ਇੱਥੋਂ ਚੱਕਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਭਾਰਤ ਪਾਕਿਸਤਾਨ ਸਰਹੱਦ ਤੇ ਸਭ ਤੋਂ ਪਹਿਲਾ ਪਿੰਡ ਇਹੀ ਹੈ ਤੇ ਇਹ ਉਹੀ ਪਿੰਡ ਹੈ ਜਿਹੜਾ 65 ਤੇ 71 ਦੀ ਜੰਗ ਵੇਲੇ ਪੂਰੀ ਤਰ੍ਹਾਂ ਉਜਾੜਿਆ ਗਿਆ ਸੀ, ਪੂਰੀ ਤਰ੍ਹਾਂ ਪਾਕਿਸਤਾਨ ਦੀ ਆਰਮੀ ਦੇ ਵੱਲੋਂ ਲੁੱਟਿਆ ਗਿਆ ਸੀ। ਇਹਨਾਂ ਲੋਕਾਂ ਨੇ ਉੱਥੋਂ ਕੁਝ ਕਿਲੋਮੀਟਰ ਦੂਰ ਆ ਕੇ ਇੱਥੇ ਨਵੀਂ ਜਗ੍ਹਾ ਤੇ ਆਪਣਾ ਪਿੰਡ ਵਸਾਇਆ ਸੀ, ਪਰ ਹੁਣ ਮੌਜੂਦਾ ਹਾਲਾਤ ਤੇ ਪਾਕਿਸਤਾਨ ਵੱਲੋਂ ਹੋ ਰਹੇ ਡਰੋਨ ਹਮਲਿਆਂ ਦੇ ਚੱਲਦੇ ਲੋਕ ਮਜਬੂਰ ਨੇ ਕਿ ਇਸ ਪਿੰਡ ਨੂੰ ਵੀ ਖਾਲੀ ਕੀਤਾ ਜਾਵੇ। ਇਸ ਪਿੰਡ ਨੂੰ ਵੀ ਹੁਣ ਖਾਲੀ ਕੀਤਾ ਜਾ ਰਿਹਾ। ਲੋਕ ਆਪਣਾ ਸਮਾਨ ਚੱਕਣ ਦੇ ਲਈ ਮਜਬੂਰ ਨੇ ਤਾਂ ਕਿ ਆਪਦਾ ਸਮਾਨ ਤੇ ਆਪਦੇ ਪਰਿਵਾਰ ਨੂੰ ਸੁਰੱਖਿਅਤ ਥਾਵਾਂ ਤੇ ਲਿਜਾ ਸਕਣ। ਤਾਂ ਇਹ ਮਜਬੂਰੀ ਹੈ, ਇਹ ਜ਼ਿੰਦਗੀ ਹੈ ਬਾਰਡਰ ਦੇ ਲੋਕਾਂ ਦੀ ਕਿ ਕਿਵੇਂ ਸਰਵਾਈਵਲ ਕਰਨੀ ਹੈ। ਔਰ ਖਾਸ ਕਰਕੇ ਬੇਸ਼ੱਕ ਇਹ ਆਪਣੇ ਆਪ ਨੂੰ ਤਿਆਰ ਸਮਝਦੇ ਨੇ ਕਿ ਜਦੋਂ ਬਾਰਡਰ ਤੇ ਹਾਲਾਤ ਬਣਦੇ ਨੇ, ਪਰ ਇਦਾਂ ਘਰ ਵਾਰੀ-ਵਾਰੀ ਬਦਲਨੇ, ਘਰ ਚੱਕਣੇ ਤੇ ਪਿੰਡਾਂ ਦਾ ਉਜਾੜਾ ਇੰਨਾ ਸੌਖਾ ਨਹੀਂ। ਆਪਣੇ ਵਸਦੇ ਘਰਾਂ ਨੂੰ ਛੱਡ ਕੇ ਬਗਾਨੀਆਂ ਥਾਵਾਂ ਤੇ ਦਿਨ ਕੱਟਣੇ ਸੌਖੇ ਨਹੀਂ। ਨਿੱਕੇ ਨਿੱਕੇ ਬੱਚੇ, ਤਾਂ ਕੀ ਹਾਲਾਤ, ਕੀ ਪਰਿਵਾਰ ਇਸ ਵੇਲੇ ਸੋਚ ਰਿਹਾ ਹੋਵੇਗਾ। ਪਸ਼ੂ ਡੰਗਰ ਇੱਥੋਂ ਲਿਜਾਏ ਜਾ ਰਹੇ ਨੇ, ਹਰ ਸਮਾਨ ਆਪਣਾ ਇੱਥੋਂ ਲੋਕ ਚੱਕ ਰਹੇ ਨੇ। ਤਾਂ ਵੀਰ, ਤੁਸੀਂ ਲਗਾਤਾਰ ਮੈਂ ਦੇਖ ਰਿਹਾ ਕਿ ਤੁਹਾਡੇ ਪਿੰਡ ਚੋਂ ਇੱਕ ਤੋਂ ਬਾਅਦ ਇੱਕ ਟਰਾਲੀਆਂ ਹੀ ਨਿਕਲ ਰਹੀਆਂ।
ਨਿਕਲ ਰਹੇ ਆ ਬਾਈ, ਇਹਦੇ 'ਚ ਕੋਈ ਦੋ ਰਾਏ ਨਹੀਂ।
ਕੀ ਤੁਹਾਨੂੰ ਹਦਾਇਤ ਵੀ ਆ ਗਈ ਕਿ ਤੁਹਾਨੂੰ ਲੱਗਦਾ ਹੈ ਕਿ ਇੱਥੇ ਤੁਸੀਂ ਸੁਰੱਖਿਅਤ ਨਹੀਂ?
ਹਦਾਇਤ ਤਾਂ ਨਹੀਂ ਆਈ ਕੋਈ ਸਰਕਾਰ ਵੱਲੋਂ, ਬਾਕੀ ਸੁਰੱਖਿਅਤ ਨਹੀਂ।
ਜੀ।
ਪਿਛਲੇ 4-5 ਦਿਨਾਂ ਤੋਂ ਲਗਾਤਾਰ ਚੱਲੀ ਜਾਂਦਾ ਕੰਮ ਆਈ।
ਅੱਛਾ, ਤੁਹਾਡੇ ਪਿੰਡ ਦੇ ਉੱਤੋਂ ਦੀ ਡਰੋਨ ਲੰਘੇ ਆ?
ਹਾਂ, ਲੰਘਿਆ। ਰਾਤ ਨੂੰ ਜੋ ਹੁੰਦੇ ਆ ਇੱਥੇ, ਜੋ ਮੇਨ ਬੰਦੇ ਰਹਿੰਦੇ ਆ, ਕਿਉਂਕਿ ਪਿੰਡ 'ਚ ਰਾਤ ਨੂੰ ਜਦੋਂ ਬੰਦੇ ਚਲੇ ਜਾਂਦੇ ਨਾ, ਪਿੰਡ 'ਚ ਚੋਰੀਆਂ ਵੀ ਹੁੰਦੀਆਂ ਬਾਅਦ 'ਚ।
ਹੁਣ ਫਿਰ ਕਿੱਥੇ ਲਿਜਾਓਗੇ ਸਮਾਨ, ਕਿੱਥੇ ਲੈ ਕੇ ਜਾਓਗੇ?
ਸਮਾਨ ਜਿਵੇਂ ਕੋਈ ਬਣਾ ਰੱਖੀ ਹੈ ਜਗ੍ਹਾ ਪਿੱਛੇ ਜਾਂ ਕਿਸੇ ਰਿਸ਼ਤੇਦਾਰਾਂ ਦੇ ਕੁਝ ਵੀ ਜਿਵੇਂ ਹੋ ਗਿਆ, ਜਿਹੜੇ ਨਾਲ ਹੈਗੇ ਆ ਰਿਸ਼ਤੇਦਾਰ ਵਗੈਰਾ ਜਾਂ ਕੋਈ ਵੀ ਕਿੱਦਾਂ ਦਾ ਕਰਨਾ ਪੈਂਦਾ ਬੰਦੋਬਸਤ ਕੋਈ ਵੀ।
ਤਾਂ ਇਹ ਤੁਸੀਂ ਹਾਲਾਤ ਦੇਖੋ, ਮਜਬੂਰੀ ਦੇਖੋ ਕਿ ਪੂਰਾ ਸਮਾਨ ਆਪਦਾ ਹੱਸਦਾ ਵਸਦਾ ਬੀਬੀ, ਹੱਸਦਾ ਵਸਦਾ ਘਰ ਆਂਦੇ ਹੈ ਕਿ 2 ਦਿਨ ਸਕੀਰੀ 'ਚ ਨਹੀਂ ਜਾਂਦਾ ਪਰਿਵਾਰ, ਤਾਂ ਬੀਬੀਆਂ ਤਾਂ ਖਾਸ ਕਰਕੇ ਰਿਸ਼ਤੇਦਾਰੀ 'ਚ ਨਹੀਂ ਜਾਂਦੀਆਂ, ਪਰ ਹੁਣ ਘਰ ਛੱਡਣਾ ਪੈ ਰਿਹਾ।
ਬਹੁਤ ਮਜਬੂਰੀ ਹੈ, ਛੱਡਣਾ ਪੈ ਗਿਆ। ਡਰ ਲੱਗਦਾ ਹੈ, ਬੱਚਿਆਂ ਨੂੰ ਲੱਗਦਾ ਹੈ, ਵੱਡੇ ਤਾਂ ਅਸੀਂ ਨਹੀਂ ਡਰਦੇ, ਬੱਚੇ ਡਰਦੇ ਨੇ। ਵੱਡੇ ਬੰਦੇ ਤਾਂ ਪੱਕੇ ਹੁੰਦੇ ਨੇ, ਚਾਹੇ ਰੋਲੇ ਕੱਪੇ ਤੋਂ ਨਹੀਂ ਡਰਦੇ।
ਪਰ ਮਾਪੇ ਬੱਚਿਆਂ ਨੂੰ ਲੈ ਕੇ ਡਰਦੇ ਆ।
ਤੇ ਅਸੀਂ ਪੋਤਰੀਆਂ ਪੋਤਰੇ ਲੈ ਕੇ ਚੱਲੇ ਆਂ ਦੋਵੇਂ ਜਣੇ।
ਹਾਂ, ਤੇ ਬੀਬੀ ਕਿੱਥੇ ਜਾ ਕੇ ਫਿਰ ਅੱਡਾ ਲਾਓਗੇ, ਕਿੱਥੇ ਦਿਨ ਕੱਟੋਗੇ, ਕੋਈ ਪਤਾ ਵੀ ਕਿੰਨੇ ਦਿਨ ਚੱਲਣਾ?
ਜਿੱਥੇ ਕਿਸੇ ਥਾਂ ਦੇ ਦਿੱਤੀ ਉੱਥੇ ਬਹਿ ਜਾ ਸਕਦੇ। ਹੁਣ ਆਦੇ ਇੰਨੇ ਮਕਾਨ ਤਾਂ ਬਣਦੇ ਨਹੀਂ, ਦੋ ਦੋ ਥਾਂ ਤੇ ਨਹੀਂ ਬਣਦੇ ਮਕਾਨ।
ਹਾਂ,
ਗਰੀਬਾਂ ਤੋਂ ਕਿੱਥੇ ਬਣਨੇ ਦੋ ਦੋ ਥਾਂ ਤੇ।
ਤਾਂ ਬਜ਼ੁਰਗੋ, ਕਿੱਦਾਂ ਪ੍ਰਬੰਧ ਕਰੋਗੇ? ਕਿਤੇ ਟੈਂਟ ਟੁੰਟ ਦਾ ਜੁਗਾੜ ਕਰਨਾ ਜਾਂ ਰਿਸ਼ਤੇਦਾਰੀ ਜਾਓਗੇ ਫਿਰ?
ਨਹੀਂ, ਇੱਥੇ ਥਾਂ ਗੋਲੇ ਦੀ ਹੈ ਜੀ, ਗੋਲੇ ਉੱਤੇ ਪਾਵਾਂਗੇ, ਕਰਨੀ ਖੇੜੇ ਗੋਲਾ ਹੈ ਜੀ।
ਗੋਲਾ ਕਿਹਨੂੰ ਕਹਿੰਦੇ ਆ ਤੁਹਾਡੇ?
ਉਹ ਤੋਂ ਨਾ ਲਾਈਨ ਅੱਗੇ ਚੱਲਦੀ ਸੀ ਸੰਨ 65 ਤੋਂ ਅੱਗੇ ਦੀ ਰੇਲਵੇ ਲਾਈਨ ਚੱਲਦੀ ਸੀ, ਉਹ ਸਰਕਾਰੀ ਥਾਂ ਪਈ ਹੈ।
ਰੇਲਵੇ ਲਾਈਨ। ਹਾਂ ਹਾਂ,
ਉੱਥੇ ਲੋਕਾਂ ਮੱਲੀਆਂ ਨੇ ਪੱਟ ਕੇ ਕੋਈ ਸਮਾਨ ਰੱਖ ਲਾਂਗੇ ਜੀ।
ਉੱਥੇ ਜਾ ਕੇ ਟੈਂਟ ਟੁੰਟ ਲਾ ਲਓਗੇ, ਤੰਬੂ ਲਾ ਲਓਗੇ?
ਹਾਂ, ਤੰਬੂ ਲਾ ਲੈਣੇ ਜੀ।
ਤਾਂ ਤੰਬੂ ਲਾ ਕੇ ਰਹਿਣਗੇ ਜੀ। ਆ ਦੇਖੋ, ਪੱਕਾ ਹੱਸਦਾ ਵਸਦਾ ਘਰ, ਔਰ ਇਹ ਆਪਣੇ ਮੁਤਾਬਕ ਸੋਹਣਾ ਘਰ ਇਹਨਾਂ ਨੇ ਬਣਾਇਆ ਹੋਣਾ ਹੈ, ਹੱਸਦਾ ਵਸਦਾ ਘਰ, ਪਰ ਹੁਣ ਇਹ ਘਰ ਛੱਡਣਾ ਪੈ ਰਿਹਾ। ਇਹ ਹੱਸਦਾ ਵਸਦਾ ਘਰ ਛੱਡ ਕੇ ਇੱਥੋਂ ਤੰਬੂ ਦੇ ਵਿੱਚ ਜਾ ਕੇ ਰਹਿਣ ਦੇ ਲਈ ਮਜਬੂਰ ਹੋਣਗੇ। ਤੰਬੂ ਦੇ ਵਿੱਚ ਜਾ ਕੇ ਦਿਨ ਕੱਟਣਗੇ, ਓਨੇ ਦਿਨ ਜਿੰਨੇ ਦਿਨ ਹਾਲਾਤ ਠੀਕ ਨਹੀਂ ਹੁੰਦੇ। ਤਾਂ ਕਹਿ ਦੇਣਾ ਸੁਖਾਲਾ, ਦੂਰ ਬੈਠ ਕੇ ਗੱਲ ਕਰ ਲੈਣੀ ਸੁਖਾਲੀ ਹੈ, ਬੈਠ ਕੇ ਟਿੱਪਣੀ ਕਰ ਦੇਣੀ ਸੁਖਾਲੀ ਹੈ ਕਿ ਜੰਗਾਂ, ਕਈ ਕਹਿੰਦੇ ਕਿ ਜੰਗ ਲੱਗ ਜੇ, ਕੋਈ ਜੰਗਾਂ ਨੂੰ ਲੈ ਕੇ ਟਿੱਪਣੀ ਕਰਦਾ, ਪਰ ਜੰਗ ਦਾ ਨਤੀਜਾ ਕੀ ਹੈ ਤੇ ਜੰਗ ਭੁਗਤਦਾ ਕੌਣ ਹੈ? ਉਹ ਇਹ ਲੋਕ ਨੇ, ਬਾਰਡਰ ਤੇ ਵਸਣ ਵਾਲੇ ਲੋਕ। ਇਹਨਾਂ ਨੂੰ ਪਤਾ ਹੈ ਕਿ ਜੰਗ ਹਜੇ ਬੇਸ਼ੱਕ ਸ਼ੁਰੂਆਤ ਹੈ, ਪਰ ਜੰਗ ਦਾ ਨਤੀਜਾ ਆ ਤੁਹਾਡੇ ਸਾਹਮਣੇ ਹੈ।
ਤਾਂ ਬਹੁਤ ਸਾਰੇ ਲੋਕਾਂ ਨੂੰ ਆਪਣੇ ਘਰ ਛੱਡਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਭਾਰਤ ਪਾਕਿਸਤਾਨ ਤਣਾਅ ਵਿਚਾਲੇ ਫਾਜ਼ਿਲਕਾ ਦੇ ਲੋਕਾਂ 'ਚ ਸਹਿਮ ਦਾ ਮਾਹੌਲ ਬਣਿਆ ਹੋਇਆ। ਪਾਕਿਸਤਾਨ ਵੱਲੋਂ ਲਗਾਤਾਰ ਸਰਹੱਦੀ ਪਿੰਡਾਂ 'ਚ ਬੇਕਸੂਰ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਜਿਸ ਕਾਰਨ ਲੋਕ ਪੂਰੀ ਰਾਤ ਖੌਫ 'ਚ ਰਹੇ। ਦੇਖੋ News18 ਦੀ ਇਹ ਖਾਸ ਰਿਪੋਰਟ।
ਨੇ ਭਾਰਤ ਦੇ ਖਾਸ ਕਰਕੇ ਪੰਜਾਬ ਵਿਚਲੇ ਸਰਹੱਦੀ ਪਿੰਡਾਂ ਦੇ ਵਿੱਚ ਅਨੇਕਾਂ ਡਰੋਨ ਹਮਲੇ ਕੀਤੇ ਹਰ ਪਾਸੇ, ਚਾਹੇ ਉਹ ਫਿਰੋਜ਼ਪੁਰ ਹੈ, ਚਾਹੇ ਫਾਜ਼ਿਲਕਾ ਹੈ, ਚਾਹੇ ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਅੰਮ੍ਰਿਤਸਰ ਸਾਹਿਬ, ਕਿਸੇ ਪਾਸੇ ਨਜ਼ਰ ਮਾਰੋ, ਹਰ ਪਾਸੇ ਅਸਮਾਨ ਦੇ ਵਿੱਚੋਂ ਉੜਦੇ ਡਰੋਨਾਂ ਦੀਆਂ ਵੀਡੀਓ ਤੇ ਡਰੋਨਾਂ ਦੇ ਧਮਾਕਿਆਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਰਹੀਆਂ। ਹਾਲਾਂਕਿ ਜਿਹੜੇ ਡਰੋਨ ਪਾਕਿਸਤਾਨ ਦੇ ਵੱਲੋਂ ਛੱਡੇ ਗਏ, ਉਹਨਾਂ ਨੂੰ ਭਾਰਤੀ ਫੌਜ ਨੇ ਜਗ੍ਹਾ ਜਗ੍ਹਾ ਤੇ ਨਕਾਰਾ ਕੀਤਾ, ਪਰ ਇਹ ਸਿਲਸਿਲਾ ਲਗਾਤਾਰ ਜਾਰੀ ਰਿਹਾ। ਰਾਤ ਵੇਲੇ ਔਰ ਬਾਅਦ ਦੇ ਵਿੱਚ ਦਿਨ ਚੜ੍ਹਨ ਤੋਂ ਪਹਿਲਾਂ 5 ਵਜੇ ਦੇ ਆਸ-ਪਾਸ ਅਨੇਕਾਂ ਥਾਵਾਂ ਤੇ ਇਹ ਖਬਰਾਂ ਆਉਂਦੀਆਂ ਰਹੀਆਂ ਸੀ। ਇਸ ਵੇਲੇ ਫਾਜ਼ਿਲਕਾ ਦੇ ਇਲਾਕੇ ਦੇ ਵਿੱਚ, ਸਰਹੱਦੀ ਇਲਾਕੇ ਦੇ ਵਿੱਚ ਮੌਜੂਦ ਆ, ਓਡੀਆਂ ਪਿੰਡ ਦੇ ਇਲਾਕੇ ਦੇ ਵਿੱਚ। ਰਾਤੀ ਇੱਥੇ ਕਹਿੰਦੇ ਨੇ ਕਿ ਡਰੋਨਾਂ ਦਾ ਮੀਂਹ ਵਰਿਆ। ਇਹ ਆਪਾਂ ਕਹਿ ਸਕਦੇ ਹਾਂ ਕਿ ਇੰਨੇ ਜ਼ਿਆਦਾ ਡਰੋਨ ਇੱਥੇ ਆਏ, ਅਨੇਕਾਂ ਡਰੋਨ ਇੱਥੇ ਧਮਾਕਾ ਹੋਇਆ। ਇਹ ਅਸੀਂ ਛੋਟੇ ਛੋਟੇ ਪਿੰਡ ਨੇ ਇਹ, ਕਿਉਂਕਿ ਸਰਹੱਦੀ ਇਲਾਕਾ, ਤਾਂ ਇਹ ਘਰ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਉੱਪਰ ਇਸ ਤਰ੍ਹਾਂ ਜਿਹੜੇ ਡਰੋਨ ਇੱਕ ਤੋਂ ਬਾਅਦ ਇੱਕ ਲਗਾਤਾਰ ਜਿਹੜੇ ਆ ਉਹ ਨਜ਼ਰ ਆਏ, ਜਿਨ੍ਹਾਂ ਨੂੰ ਭਾਰਤੀ ਫੌਜ ਨੇ ਨਕਾਰਾ ਕੀਤਾ। ਔਰ ਗਨੀਮਤ ਇਹ ਰਹੀ ਕਿ ਉਹ ਡਰੋਨ ਇਹਨਾਂ ਘਰਾਂ ਦੇ ਉੱਤੇ ਡਿੱਗਦੇ, ਇਹਨਾਂ ਦੇ ਅੰਦਰ ਆ ਕੇ ਡਿੱਗਦੇ, ਉਦੋਂ ਪਹਿਲਾਂ ਫੌਜ ਨੇ ਇਹਨਾਂ ਨੂੰ ਨਕਾਰਾ ਕਰ ਦਿੱਤਾ ਤਾਂ ਕਿ ਕੋਈ ਵੱਡਾ ਨੁਕਸਾਨ ਆ ਜਿਹੜਾ ਉਹ ਨਾ ਹੋਵੇ ਤੇ ਬਚਾ ਰੱਖਿਆ ਜਾ ਸਕੇ। ਤਾਂ ਇਹੀ ਇੱਕ ਸੁੱਖ ਦੀ ਖਬਰ ਹੈ ਕਿ ਜਿਹੜੀ ਸਾਡੀ ਫੌਜ ਹੈ ਜਾਂ ਜਿਹੜਾ ਸਾਡਾ ਏਅਰ ਡਿਫੈਂਸ ਸਿਸਟਮ ਹੈ ਉਹ ਮਜ਼ਬੂਤ ਹੈ, ਜਿਸ ਦੇ ਚੱਲਦਿਆਂ ਸਾਡੇ ਲੋਕ ਤੇ ਸਾਡਾ ਦੇਸ਼ ਹੈ ਜਿਹੜਾ ਉਹ ਸੁਰੱਖਿਅਤ ਹੈ। ਇਹ ਇਸ ਘਰ ਦੇ ਵਿੱਚ ਰਹਿਣ ਵਾਲੇ ਲੋਕ, ਜਿਹਦੇ ਦੇਖੋ ਬੀਬੀਆਂ ਨੇ, ਬੱਚੇ ਨੇ, ਤਾਂ ਵੀਰ ਹੋਰੀ ਨੇ। ਵੀਰ, ਕੀ ਸੀਨ ਸੀ ਰਾਤ, ਕੀ ਹੋਇਆ ਸੀ, ਕਿੰਨੇ ਕੁ ਡਰੋਨ ਆਏ ਤੇ ਕੀ ਕੁਝ ਵਾਪਰਿਆ, ਜੋ ਤੁਸੀਂ ਅੱਖੀ ਵੇਖਿਆ ਉਹ ਦੱਸਿਓ।
ਅਸੀਂ ਜੀ ਬਾਹਰ ਬੈਠੇ ਸੀ ਸਾਰੇ ਤੇ ਅਚਾਨਕ ਹੀ ਆਵਾਜ਼ ਆਈ ਹੈ, ਤਿੰਨ ਚਾਰ ਫਾਇਰ ਜਿਵੇਂ ਹੁੰਦੇ ਆ, ਤੇ ਉੱਪਰ ਅਸੀਂ ਵੇਖਿਆ ਤੇ ਵੀ ਜਿਸ ਤਰ੍ਹਾਂ ਡਰੋਨ ਆਰਮੀ ਨੇ ਨਸ਼ਟ ਕੀਤੇ ਆ, ਉਹ ਬੜਾ ਹੀ ਵੇਖਣ ਯੋਗ ਸੀ, ਇੰਨਾ ਵੀ ਅਸੀਂ ਡਰ ਹੀ ਗਏ ਸੀ ਤੇ ਬਹੁਤ ਧਮਾਕਾ ਹੋਇਆ ਜੀ ਪੰਜ ਛੇ ਵਾਰੀ।
ਹੂੰ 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 ਅੱਛਾ, ਕਿੰਨੇ ਕੁ ਵਾਰੀ ਇਹ ਡਰੋਨ ਲੰਘਦੇ ਰਹੇ ਰਾਤ, ਕਿੰਨੇ ਕੁ ਵਜੇ ਲੰਘੇ, ਉਸ ਤੋਂ ਬਾਅਦ ਸਵੇਰੇ ਵੀ ਆਏ?
ਹਾਂਜੀ, ਉਸ ਤੋਂ ਬਾਅਦ ਸਵੇਰੇ 4:30 5 ਵਜੇ ਮਤਲਬ ਵੀ ਲੰਘੇ, ਜਿਵੇਂ ਤਾਰੇ ਹੁੰਦੇ ਆ, ਤਾਰਿਆਂ ਵਾਂਗ ਸੀ, ਕੋਈ ਇੱਧਰ ਜਾਂਦਾ ਸੀ, ਕੋਈ ਇੱਧਰ ਜਾਂਦਾ ਸੀ।
ਹੂੰ ਹੂੰ
ਉਸ ਤੋਂ ਬਾਅਦ ਇੱਕ ਦੋ ਹੈਲੀਕਾਪਟਰ ਜਿਹੇ ਜਹਾਜ਼ ਜਿਵੇਂ ਕਹਿੰਦੇ ਆਪਾਂ, ਉਹ ਲੰਘੇ, ਉਹਨਾਂ ਦੀ ਆਵਾਜ਼ ਵੀ ਸੁਣੀਂਦੀ ਰਹੀ ਆ। ਉਦੋਂ ਅਸੀਂ ਇੱਥੇ ਹੈਗੇ ਸੀ, ਸਾਰੀ ਰਾਤ ਤਾਂ ਸੁੱਤੇ ਨਹੀਂ ਅਸੀਂ।
ਅੱਛਾ, ਜਿਹੜੇ ਡਰੋਨ ਹੈ ਉਹ ਉੱਤੇ ਕੋਈ ਇੱਧਰ ਜਾਂਦਾ ਸੀ, ਕੋਈ ਇੱਧਰ ਜਾਂਦਾ ਸੀ, ਤੇ ਉਹਦੇ ਕਿਹੜੇ ਪਾਸਿਓਂ ਸੀ?
ਇਹ ਇੱਧਰੋਂ ਹੀ ਲਹਿੰਦੇ ਵਾਲੇ ਪਾਸੇ ਆਏ ਆ।
ਇੱਧਰੋਂ ਪਾਕਿਸਤਾਨ ਵਾਲੇ ਪਾਸਿਓਂ, ਤੇ ਮੇਰੇ ਯਾਨੀ ਖੱਬੇ ਪਾਸੇ ਪਾਕਿਸਤਾਨ ਆ ਤੇ ਕਹਿੰਦੇ ਨੇ ਇੱਧਰੋਂ ਆ ਰਹੇ ਸੀ। ਅੱਛਾ, ਜਿਹੜਾ ਜਹਾਜ਼ ਟਾਈਪ ਸੀਗਾ ਉਹ ਵੀ ਤੁਸੀਂ ਨੀਵਾਂ ਸੀ ਦੇਖੇ ਤੁਸੀਂ? ਜਿਹੜੇ ਡਰੋਨ ਟਾਈਪ ਸੀ ਨੀਵੇਂ ਤੁਸੀਂ ਅੱਖਾਂ ਨਾਲ ਦਿਖਦੇ ਸੀ ਤੁਹਾਨੂੰ?
ਨਹੀਂ, ਉਹਨਾਂ ਦੀ ਆਵਾਜ਼ ਹੀ ਆਉਂਦੀ ਸੀ ਜਹਾਜ਼ਾਂ ਦੀ।
ਤੇ ਜਾਂ ਚਮਕਦੇ ਸੀ ਮਾੜੇ ਮਾੜੇ?
ਹਾਂਜੀ, ਬਸ ਉਹ ਜਿਹੜੇ ਰਾਤ ਤੜਕੇ 4 4:30 ਵਜੇ ਉਹ ਤਾਂ ਤਾਰਿਆਂ ਵਾਂਗ ਹੀ ਤੁਰਦੇ ਸੀ, ਕਈ ਵਾਰੀ ਚਮਕਦੇ ਸੀ ਵਿੱਚੋਂ, ਫਿਰ ਬੁੱਝ ਜਾਂਦੇ ਸੀ ਤੇ ਬੜੇ ਸੀ।
ਹੂੰ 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 ਹੂੰ
ਉਸ ਤੋਂ ਬਾਅਦ ਜਹਾਜ਼ ਆਏ ਇੱਕ ਦੋ, ਉਹਨਾਂ ਦੀ ਆਵਾਜ਼ ਹੀ ਸੁਣੀ ਆ, ਉਹ ਨਹੀਂ ਵਿਖੇ।
ਕੋਈ ਨੁਕਸਾਨ ਤਾਂ ਨਹੀਂ ਕਿਸੇ ਦਾ ਹੋਇਆ ਇੱਥੇ?
ਨਹੀਂ, ਨੁਕਸਾਨ ਨਹੀਂ ਹੋਇਆ ਜੀ।
ਤਾਂ ਇਹ ਬੀਬੀਆਂ, ਬੀਬੀ ਕੁਛ ਕਹਿ ਰਹੀ, ਬੀਬੀ ਤੁਸੀਂ ਦੱਸ ਰਹੇ ਸੀਗੇ, ਬੀਬੀ ਕੀ ਕੁਛ ਤੁਸੀਂ ਦੇਖਿਆ ਰਾਤ?
ਕੀ ਵੇਖਣਾ, ਇਹ ਵੇਖਿਆ ਚੱਲੀ ਗਏ ਨੇ ਰਾਤ, ਅਸੀਂ ਬਹੁਤ ਜ਼ਿਆਦਾ ਲੈਣ ਫੇਰ ਚੱਲੀ ਗਏ ਨੇ ਵੀ ਆਵਾਜ਼ ਜੀ ਨਹੀਂ ਆਉਂਦੀ ਸੀ ਤੇ ਉੱਪਰ ਉੱਪਰ ਚੱਲੀ ਗਏ ਨੇ।
ਹੂੰ ਅੱਛਾ, ਤੁਸੀਂ ਬੀਬੀ ਬਾਰਡਰ ਦੇ ਨੇੜੇ ਦੇ ਪਿੰਡਾਂ 'ਚ ਰਹਿੰਦੇ ਹੋ, ਘਬਰਾਹਟ ਹੁੰਦੀ ਹੈ, ਡਰ ਲੱਗਦਾ ਹੈ ਪਰਿਵਾਰ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ?
ਤੇ ਬਹੁਤ ਜ਼ਿਆਦਾ ਡਰ ਲੱਗਦਾ, ਡਰ ਕਿਉਂ ਨਹੀਂ ਲੱਗਦਾ?
ਜੀ ਜੀ।
ਕਾਰਨ ਵੀ ਅਸੀਂ ਬੱਚਿਆਂ ਨੂੰ ਲੈ ਕੇ ਅਚਾਨਕ ਘਾਬਰ ਗਏ ਸੀ ਸਾਰੇ, ਵੀ ਕੀ ਕੀਤਾ ਜਾਵੇ, ਬੱਚਿਆਂ ਨੂੰ ਕਿੱਥੇ ਲਿਜਾਇਆ ਜਾਵੇ।
ਹੂੰ ਹੂੰ
ਸੰਭਾਲਿਆ ਫਿਰ ਬੜੀ ਮੁਸ਼ਕਲ ਨਾਲ ਸਾਰਿਆਂ ਨੇ ਸੰਭਾਲਿਆ, ਵੀ ਇੱਕ ਥਾਂ ਤੇ ਬਿਠਾ ਲਿਆ ਸੀ ਸਾਰੇ ਬੱਚਿਆਂ ਨੂੰ ਤੇ ਸੰਭਾਲ ਲਿਆ ਸੀ ਵੀ ਜਿਵੇਂ ਕਿ।
ਅੱਛਾ, ਰਾਤ ਨੂੰ ਧਿਆਨ ਰੱਖਦੇ ਹੋ, ਲਾਈਟਾਂ ਲੂਟਾਂ ਬੰਦ ਰੱਖਦੇ ਹੋ?
ਹਾਂਜੀ, ਲਾਈਟਾਂ ਬੰਦ। ਫਿਰ ਰਾਤ ਨੂੰ ਅਸੀਂ ਪੂਰਾ ਚੁਕੰਨਾ ਸਾਰੇ ਵੀ ਜਾਗਦੇ ਹੀ ਰਹੇ ਹਾਂ, ਵੀ ਇੱਕ ਮਿੰਟ ਵੀ ਨਹੀਂ ਕਿਸੇ ਨੇ ਵੀ ਸੋ ਕੇ ਵੇਖਿਆ ਹੈਗਾ, ਵੀ ਸਾਰੇ ਹੀ ਵੀ ਉੱਪਰ ਹੀ ਵੇਖਦੇ ਰਹੇ ਵੀ ਕਿਤੇ ਫਿਰ ਵੀ ਅੱਗੇ ਤਰ੍ਹਾਂ ਤਾਰਿਆਂ ਦੀ ਪ੍ਰਸਾਦ ਫਿਰ ਨਾ ਹੋ ਜਾਵੇ।
ਤਾਂ ਇਹ ਪਿੰਡ ਵਾਲੇ ਨੇ ਜੀ ਜਿਨ੍ਹਾਂ ਨੇ ਆਪਣੀਆਂ ਛੱਤਾਂ ਦੇ ਉੱਤੇ ਕੀ ਬੀਬੀ?
ਇੰਨਾ ਵੀ ਅਸੀਂ ਸ਼ੁਕਰ ਕਹਿੰਦੇ ਆ ਵੀ ਆਰਮੀ ਵਾਲੇ ਜਿਹੜੇ ਬਾਰਡਰ ਤੇ ਬੈਠੇ ਆ, ਵੀ ਇਹਨਾਂ ਦਾ ਧੰਨਵਾਦ ਕਰਨੇ ਆ ਵੀ ਜਿਹੜਾ ਇਹਨਾਂ ਨੇ ਵੀ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਣ ਦਿੱਤਾ ਹੈਗਾ, ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈਗਾ ਵੀ ਆਰਮੀ ਵਾਲਿਆਂ ਦਾ ਵੀ ਜਵਾਨ।
ਤਾਂ ਇਹ ਦੇਖੋ ਬੀਬੀ ਆਰਮੀ ਦਾ ਧੰਨਵਾਦ ਕਰਦੀ ਹੈ, ਕਿਉਂਕਿ ਦੇਖੋ ਇਹ ਪਿੰਡਾਂ ਦੇ ਵਿੱਚ ਬੈਠੇ ਅਗਲਾ ਕਹਿੰਦਾ ਕਿ ਪਿੰਡਾਂ 'ਚ ਸਧਾਰਨ ਲੋਕ, ਪਰ ਤੁਸੀਂ ਸਮਝ ਦੇਖੋ ਇਹਨਾਂ ਨੂੰ ਪਤਾ ਹੈ ਕਿ ਇਹਨਾਂ ਨੂੰ ਦੇਸ਼ ਦੀ ਆਰਮੀ ਬਚਾ ਰਹੀ ਆ, ਧੰਨਵਾਦ ਕਰ ਰਹੇ ਨੇ। ਸ਼ਾਇਦ ਇਹ ਬਹੁਤ ਜ਼ਰੂਰੀ ਹੈ। ਅੱਜ ਜਿਹੜੇ ਬਾਰਡਰ ਦੇ ਜਮਾਂ ਨੇੜੇ ਬੈਠੇ ਜਾਂ ਬਾਰਡਰਾਂ ਤੇ ਡਟੇ ਹੋਏ ਸਾਡੇ ਜਿਹੜੇ ਜਵਾਨ ਨੇ, ਉਹਨਾਂ ਦੀ ਬਦੌਲਤ ਅਸੀਂ ਇੱਥੇ ਤੱਕ ਬੈਠੇ ਆ, ਘਰਾਂ ਦੇ ਵਿੱਚ ਬੈਠੇ ਨੇ ਲੋਕ, ਤੇ ਇਸ ਕਰਕੇ ਉਹਨਾਂ ਦੀ ਬਦੌਲਤ ਉਹ ਰਿਸਕ ਲੈ ਰਹੇ ਆ, ਪਰ ਆਪਾਂ ਸੁਰੱਖਿਅਤ ਆ। ਤੇ ਇਸ ਕਰਕੇ ਉਹਨਾਂ ਦਾ ਧੰਨਵਾਦ ਵੀ ਜ਼ਰੂਰੀ ਹੈ ਤੇ ਉਹਨਾਂ ਦੇ ਲਈ ਦੁਆਵਾਂ ਵੀ ਜ਼ਰੂਰੀ ਹੈ। ਉਹਨਾਂ ਤੇ ਜਾਂ ਕਿਸੇ ਹੋਰ ਤੇ ਸਵਾਲ ਸ਼ੰਕੇ ਇਹ ਬਾਅਦ ਦੇ ਵਿੱਚ ਕੀਤੇ ਜਾਂਦੇ ਆ, ਪਰ ਕਿਰਪਾ ਕਰਕੇ ਜਿਹੜੇ ਬਾਰਡਰਾਂ ਤੇ ਡਟੇ ਆ ਉਹਨਾਂ ਦੇ ਹੌਸਲੇ ਆ ਜਿਹੜੇ ਉਹ ਨਾ ਢਾਓ, ਉਹਨਾਂ ਦੇ ਨਾਲ ਅੱਜ ਖੜਨ ਦੀ ਲੋੜ ਹੈ, ਕਿਉਂਕਿ ਅੱਜ ਦੇਸ਼ ਸੁਰੱਖਿਅਤ ਆ ਤਾਂ ਬਾਰਡਰਾਂ ਤੇ ਡਟੇ ਸਾਡੇ ਜਵਾਨਾਂ ਦੀ ਬਦੌਲਤ ਆ। ਤਾਂ ਫਾਜ਼ਿਲਕਾ ਫਿਲਹਾਲ ਸੁਰੱਖਿਅਤ ਆ ਜੀ। ਫਾਜ਼ਿਲਕਾ ਉਹ ਇਲਾਕਾ ਜਿਹੜਾ ਹਮੇਸ਼ਾ ਖਤਰੇ ਦੀ ਰਡਾਰ 'ਚ ਰਿਹਾ। ਤਿੰਨ ਪਾਸੇ ਇੱਕ ਤਰ੍ਹਾਂ ਦਾ ਜਿਹੜੇ ਇੱਥੇ ਦਾ ਭੂਗੋਲਿਕ ਸਥਿਤੀ ਆ, ਤਿੰਨ ਪਾਸੇ ਇੱਥੇ ਪਾਕਿਸਤਾਨ ਨਜ਼ਰ ਆਉਂਦਾ। ਜਿਹੜੇ ਫਾਜ਼ਿਲਕਾ ਦੇ ਜ਼ਿਆਦਾਤਰ ਪਿੰਡ ਨੇ, ਐਸੇ ਦੇ ਵਿੱਚ ਫਾਜ਼ਿਲਕਾ ਸੁਰੱਖਿਅਤ ਹਾਲੇ ਤੱਕ। ਜੋ ਵੀ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਨੂੰ ਨਕਾਰਾ ਕੀਤਾ ਗਿਆ, ਪਰ ਲਗਾਤਾਰ ਚੁਕੰਨੇ ਰਹਿਣ ਦੀ ਜ਼ਰੂਰਤ ਹੈ। ਰਾਤ ਵੇਲੇ ਜਿਹੜੇ ਹਮਲੇ, ਰਾਤ ਵੇਲੇ ਤੇ ਸਵੇਰ ਵੇਲੇ ਜ਼ਿਆਦਾ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।